ਤੁਸੀਂ ਦੇਖ ਸਕਦੇ ਹੋ ਪਿੱਛੇ ਫਰੀਦਕੋਟ ਜੇਲ੍ਹ ਹੈ, ਜੇਲ੍ਹ ਦੇ ਸਾਹਮਣੇ ਖੜੇ ਆ ਕਿਉਂਕਿ ਜਿਹੜੇ ਚੰਦ ਭਾਨ ਪਿੰਡ ਦੇ ਵਿੱਚ ਮਜ਼ਦੂਰਾਂ ਦੇ ਨਾਲ ਜੋ ਕੁਝ ਹੋਇਆ, ਜਿਸ ਤਰੀਕੇ ਦੇ ਨਾਲ ਉਹਨਾਂ ਤੇ ਕੇਸ ਪਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਸੀ, ਔਰ ਸੰਘਰਸ਼ਸ਼ੀਲ ਲੋਕਾਂ ਨੇ ਤੇ ਲੋਕ ਪੱਖੀ ਮੀਡੀਆ ਨੇ ਜਦ ਆਵਾਜ਼ ਉਠਾਈ ਤਾਂ ਫਿਰ ਫਰੀਦਕੋਟ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅੱਜ ਉਹਨਾਂ ਸਾਰੇ ਮਜ਼ਦੂਰਾਂ ਨੂੰ ਇਸ ਫਰੀਦਕੋਟ ਦੀ ਜੇਲ੍ਹ ਦੇ ਵਿੱਚੋਂ ਰਿਹਾ ਕਰਨਾ ਪੈ ਰਿਹਾ, ਉਹਨਾਂ ਸਾਰੇ ਚੰਦ ਭਾਨ ਦੇ ਮਜ਼ਦੂਰਾਂ ਨੂੰ ਜਿਹੜੇ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਸੀਗੇ। ਔਰ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਜੇਲ੍ਹ ਦੇ ਸਾਹਮਣੇ ਉਹਨਾਂ ਸਾਰੀਆਂ ਜਥੇਬੰਦੀਆਂ ਦੇ ਆਗੂ ਖੜੇ ਨੇ, ਸੰਘਰਸ਼ ਕਮੇਟੀ ਖੜੀ ਹੈ, ਜਿਹੜੀ ਸੰਘਰਸ਼ ਕਮੇਟੀ ਨੇ ਇਹ ਸਾਰੀ ਲੜਾਈ ਲੜੀ ਹੈ। ਪਹਿਲੇ ਦਿਨ ਇੰਜ ਬਣਾ ਦਿੱਤਾ ਗਿਆ ਸੀਗਾ ਕਿ ਜਿਵੇਂ ਮਜ਼ਦੂਰਾਂ ਨੇ ਬਹੁਤ ਵੱਡਾ ਕੋਈ ਧੱਕਾ ਕੀਤਾ ਜਾਂ ਜ਼ਬਰ ਜ਼ੁਲਮ ਮਜ਼ਦੂਰਾਂ ਨੇ ਕੀਤਾ, ਇੰਜ ਆਇਆ ਸਾਹਮਣੇ। ਪਰ ਉਸ ਤੋਂ ਬਾਅਦ ਜਿਵੇਂ ਜਿਵੇਂ ਪਰਤਾਂ ਖੁੱਲੀਆਂ ਨੇ, ਜਿਵੇਂ ਜਿਵੇਂ ਸੱਚ ਸਾਹਮਣੇ ਆਇਆ, ਤਾਂ ਅੱਜ ਫਿਰ ਇਹ ਜਿਹੜੀ ਤਸਵੀਰ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਇਸ ਟਾਈਮ ਮਜ਼ਦੂਰ ਜਿਹੜੇ ਨੇ ਉਹ ਬਿਨਾਂ ਸ਼ਰਤ ਰਿਹਾ ਕੀਤੇ ਜਾ ਰਹੇ ਨੇ। ਪ੍ਰਸ਼ਾਸਨ ਨੇ ਦੂਜੀ ਧਿਰ ਜਿਹੜੀ ਗਮਦੂਰ ਧਿਰ ਆ ਉਹਦੇ ਉੱਪਰ ਪਰਚਾ ਕੀਤਾ, ਉਹ ਉਹਦੇ ਉੱਪਰ ਪਰਚਾ ਕਰਨਾ ਪਿਆ। ਔਰ ਆਪਣੇ ਨਾਲ ਨੇ ਜਿਹੜੇ ਸੰਘਰਸ਼ ਕਮੇਟੀ ਦੇ ਸਮੁੱਚੇ ਆਗੂ ਟੀਮ, ਆਪਾਂ ਗੱਲ ਕਰਦੇ ਹਾਂ। ਲక్ష్ਮਣ ਜੀ, ਅੱਜ ਮਜ਼ਦੂਰ ਬਿਨਾਂ ਸ਼ਰਤ ਰਿਹਾ ਹੋ ਕੇ ਚੰਦ ਭਾਨ ਪਿੰਡ ਵਾਲੇ ਆ ਰਹੇ ਨੇ, ਕੀ ਕਹੋਗੇ?
ਦੇਖੋ, ਇਹ ਸਾਡੇ ਚੰਦ ਭਾਨ ਦੇ ਮਜ਼ਦੂਰਾਂ ਦੀ ਤੇ ਪੰਜਾਬ ਦੇ ਜਿਹੜੇ ਸੰਘਰਸ਼ਸ਼ੀਲ ਮਜ਼ਦੂਰ ਜਥੇਬੰਦੀਆਂ ਹੈ, ਉਹਨਾਂ ਦੀਆਂ ਹਮਾਇਤੀ ਜਥੇਬੰਦੀਆਂ, ਕਿਸਾਨ ਆ, ਮੁਲਾਜ਼ਮ ਆ ਔਰ ਲੋਕ ਪੱਖੀ ਮੀਡੀਆ, ਉਹਨਾਂ ਦੇ ਸੰਘਰਸ਼ ਦੀ ਇੱਕ ਜਿੱਤ ਆ, ਅਹਿਮ ਜਿੱਤ ਹੈ ਇਹ ਔਰ ਇਸ ਗੱਲ ਕਰਕੇ, ਇਸ ਲੋਕ ਸੰਘਰਸ਼ ਦੇ ਦਬਾਅ ਕਰਕੇ ਜਿਹੜੀ ਸੱਚਾਈ ਆ ਉਹਨੇ ਸਾਹਮਣੇ ਆਉਣਾ ਸੀਗਾ ਔਰ ਉਹ ਬਹੁਤ ਛੇਤੀ ਸਾਹਮਣੇ ਆ ਗਈ ਆ।
ਜੀ। ਜੀ,
ਇਸ ਕਰਕੇ ਇਹ ਲੋਕਾਂ ਦੇ ਸੰਘਰਸ਼ ਦੀ ਹੀ ਤੇ ਸੱਚਾਈ ਦੀ ਹੀ ਜਿੱਤ ਆ
ਜੀ। ਔਰ ਕਿਹੜੀਆਂ ਸ਼ਰਤਾਂ ਤਹਿਤ ਚੰਦਭਾਨ ਪਿੰਡ ਦੇ ਮਜ਼ਦੂਰ ਨੇ ਜਿਹੜੇ ਉਹ ਜੇਲ੍ਹ ਚੋਂ ਬਾਹਰ ਆ ਰਹੇ ਨੇ?
ਦੇਖੋ, ਸ਼ਰਤ ਤਾਂ ਅਸੀਂ ਤਾਂ ਇਹ ਕਿਹਾ ਹੋਇਆ ਵੀ ਬਿਨਾਂ ਸ਼ਰਤ ਰਿਹਾਈ ਆ, ਅਸੀਂ ਕੋਈ ਜ਼ਮਾਨਤ ਨਹੀਂ ਕਰਾ ਰਹੇਗੇ ਔਰ ਇਹ ਬਿਨਾਂ ਸ਼ਰਤ ਰਿਹਾਈ ਹੋ ਰਹੀ ਆ ਮਜ਼ਦੂਰਾਂ ਦੀ। ਦੂਸਰੇ ਪਾਸੇ ਜਿਹੜੇ ਹੈਗੇ ਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਮਜ਼ਦੂਰਾਂ ਦੇ ਉੱਤੇ, ਮਜ਼ਦੂਰਾਂ ਦੇ ਖਿਲਾਫ ਇੱਕ ਮਾਹੌਲ ਬਣਾਇਆ, ਔਰ ਇਹ ਵੀ ਪਤਾ ਲੱਗ ਰਿਹਾ ਹੌਲੀ ਹੌਲੀ ਇਹ ਸੱਚਾਈਆਂ ਵੀ ਸਾਹਮਣੇ ਆਉਣਗੀਆਂ ਤੇ ਉਸ ਦਿਨ ਦੀ ਘਟਨਾਕ੍ਰਮ ਨੂੰ ਭੜਕਾਉਣ ਵਾਸਤੇ ਵੀ ਉਹਨਾਂ ਲੋਕਾਂ ਦਾ ਹੀ ਰੋਲ ਸੀਗਾ ਜਿਹਨੂੰ ਮਜ਼ਦੂਰਾਂ ਵਾਲੇ ਪਾਸੇ ਉਹਨਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਅਕਸਰ ਹੀ ਮਜ਼ਦੂਰਾਂ ਦੀ ਗੱਲ ਨੂੰ ਤਾਂ ਟਾਈਮ ਲੱਗ ਜਾਂਦਾ ਹੁੰਦਾ ਸੱਚਾਈ ਨੂੰ ਸਾਹਮਣੇ ਆਉਣ ਦੇ ਵਿੱਚ।
ਹਾਂਜੀ।
ਤੁਸੀਂ ਦੇਖ ਸਕਦੇ ਹੋ, ਹਾਰ ਇਹਨਾਂ ਸਾਰੇ ਭੈਣਾਂ ਭਰਾਵਾਂ ਨੇ ਹੱਥ 'ਚ ਫੜੇ ਹੋਏ ਨੇ। ਇਹ ਹਾਰ ਉਹਨਾਂ ਮਜ਼ਦੂਰਾਂ ਲਈ ਨੇ ਜਿਹੜੇ ਅੰਦਰ ਬੰਦ ਨੇ। ਦੇਖੋ, ਇਹ ਪੰਜਾਬ ਦੀ ਇੱਕ ਬਹੁਤ ਵੱਡਾ ਪਿਛਲੇ ਦਿਨਾਂ ਦਾ ਆਪਾਂ ਇਸ਼ੂ ਕਹਿ ਸਕਦੇ ਹਾਂ, ਕਿਉਂਕਿ ਸਾਰੀ ਕਹਾਣੀ ਜਿਵੇਂ ਬਣਾ ਕੇ ਪੇਸ਼ ਕੀਤੀ ਗਈ ਸੀ, ਸੱਚ ਉਹਦੇ ਉਲਟ ਸੀਗਾ। ਇਸੇ ਕਰਕੇ ਹੀ ਅੱਜ ਫਰੀਦਕੋਟ ਦਾ ਪ੍ਰਸ਼ਾਸਨ ਉਹਨਾਂ ਸਾਰੇ ਮਜ਼ਦੂਰਾਂ ਨੂੰ ਬਿਨਾਂ ਸ਼ਰਤ ਰਿਹਾ ਕਰਕੇ ਚੰਦ ਭਾਨ ਪਿੰਡ ਦੇ ਵਿੱਚ ਭੇਜ ਰਿਹਾ। ਤੁਹਾਨੂੰ ਲਾਈਵ ਜੇਲ੍ਹ ਦੇ ਸਾਹਮਣੇ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਧਰ ਤੁਹਾਨੂੰ ਦਿਖਾਉਂਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ, ਪਿੱਛੇ ਪੁਲਿਸ ਖੜੀ ਆ, ਜੇਲ੍ਹ ਹੈ, ਔਰ ਇੱਧਰ ਚਫੇਰੇ ਇਹ ਤੁਸੀਂ ਦੇਖੋ, ਹਾਰ ਸਾਰਿਆਂ ਦੇ ਹੱਥਾਂ 'ਚ ਫੜੇ ਹੋਏ ਨੇ। ਔਰ ਹੋਇਆ ਕੀ ਸੀ? ਮਜ਼ਦੂਰ ਹੀ ਕੁੱਟੇ ਗਏ, ਮਜ਼ਦੂਰਾਂ ਤੇ ਗੋਲੀਆਂ ਚੱਲੀਆਂ ਤੇ ਮਜ਼ਦੂਰਾਂ ਤੇ ਹੀ ਪਰਚੇ ਦਰਜ ਕੀਤੇ ਗਏ। ਤੇ ਜਿਹੜੀ ਦੂਜੇ ਪਾਸੇ ਧਿਰ ਸੀਗੀ, ਉਹ ਇਹ ਕਹਿ ਰਹੀ ਸੀ ਕਿ ਅਸੀਂ ਨਿਰਦੋਸ਼ ਆ ਤੇ ਸਾਡੇ ਨਾਲ ਧੱਕਾ ਹੋਇਆ। ਆਪਾਂ ਗੱਲ ਕਰਦੇ ਹਾਂ ਬਾਈ ਜੀ, ਇਹ ਅੱਜ ਜਿਸ ਤਰੀਕੇ ਦੇ ਨਾਲ ਮਜ਼ਦੂਰ ਸਾਰੇ ਜੇਲ੍ਹ ਚੋਂ ਬਾਹਰ ਆ ਰਹੇ ਨੇ, ਕੀ ਕਹੋਗੇ?
ਇੱਕ ਵਧੀਆ ਜਿੱਤ ਹੋਈ ਆ ਸੰਘਰਸ਼ੀਲ
ਜੀ। ਜੀ, ਠੀਕ ਹੈ ਜੀ, ਜੀ,
ਜਥੇਬੰਦੀਆਂ, ਮੀਡੀਆ ਜਿਹੜੇ ਜੁਝਾਰੂ ਲੋਕ ਆ, ਇੱਕ ਬਹੁਤ ਵਧੀਆ ਜਿੱਤ ਹੋਈ ਆ। ਪੋਜ਼ਿਟਿਵ ਜਿੰਨੀਆਂ ਵੀ ਸਾਰੀਆਂ ਮੰਗਾਂ ਸੀ ਬਿਨਾਂ ਸ਼ਰਤ ਰਿਹਾ ਹੋ ਰਹੇ ਆ ਤੇ ਇਸ ਗੱਲ ਦੀ ਸਾਰਿਆਂ ਨੂੰ ਵਧਾਈ ਵੀ ਆ।
ਜੀ, ਜੀ। ਬਾਈ ਜੀ, ਕੀ ਕਹੋਗੇ ਜਿਸ ਤਰੀਕੇ ਦੇ ਨਾਲ ਜਿਹੜੇ ਮਜ਼ਦੂਰ ਆ ਚੰਦ ਭਾਨ ਦੇ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਮੀਡੀਆ ਦੇ ਸਹਿਯੋਗ ਦੇ ਨਾਲ ਬਾਹਰ ਆ ਰਹੇ?
ਦੇਖੋ, ਇਹ ਸਿਆਸੀ ਲੋਕਾਂ ਨੇ ਚੰਦ ਭਾਨ ਦਾ ਕੋਈ ਮਸਲਾ ਨਹੀਂ ਸੀਗਾ, ਇਹਨੂੰ ਜਾਤ ਪਾਤ ਦਾ ਮਸਲਾ ਬਣਾ ਕੇ ਇਹਨੂੰ ਬਹੁਤ ਵੱਡਾ ਜਿਹੜਾ ਮੁੱਦਾ ਬਣਾਤਾ ਸੀਗਾ। ਮੈਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਐਕਸ਼ਨ ਕਮੇਟੀ ਦੇ ਵਿੱਚ ਸ਼ਾਮਲ ਸੀ। ਅਸੀਂ ਇਹ ਜਿਹੜਾ ਮਾਮਲਾ ਇਹਨੂੰ ਟਿਕਾ ਕੇ, ਰਾਜੀਨਾਮਾ ਕਰਾ ਕੇ, ਮਜ਼ਦੂਰਾਂ ਨੂੰ ਬਿਨਾਂ ਸ਼ਰਤ ਰਿਹਾ ਕਰਾ ਕੇ, ਜਿਹੜੇ ਦੋਸ਼ੀ ਸੀ ਉਹਨਾਂ ਤੇ ਬਣਦੀ ਕਾਰਵਾਈ ਕਰਾ ਕੇ, ਅਸੀਂ ਜਿਹੜਾ ਇਹ ਜਥੇਬੰਦੀਆਂ ਸਾਰੀਆਂ ਨੇ ਜਿਹੜਾ ਇਹਦੇ ਚ ਬਣਦਾ ਆਪਦਾ ਯੋਗਦਾਨ ਪਾਇਆ। ਅਸੀਂ ਉਹਨਾਂ ਤਾਕਤਾਂ ਨੂੰ ਕਾਮਯਾਬ ਨਹੀਂ ਹੋ ਸਕ ਹੋਣ ਦਿੱਤਾ ਜਿਹੜੀਆਂ ਜੱਟ ਵਰਸਸ ਦਲਿਤ, ਜੱਟ ਵਰਸਸ ਮਜ਼੍ਹਬੀ ਸਿੱਖ ਜਾਂ ਇਸ ਤਰ੍ਹਾਂ ਦਾ ਜਿਹੜਾ ਪਾੜਾ ਪਾ ਕੇ ਸਾਡੇ ਸੰਘਰਸ਼ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਸੀ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹਦੇ ਤੇ ਡਟ ਕੇ ਪਹਿਰਾ ਦਿੱਤਾ ਔਰ ਇਸ ਮਸਲੇ ਨੂੰ ਸੁਲਝਾਇਆ।
ਲక్ష్ਮਣ ਜੀ, ਪਿਛਲੇ ਦਿਨੀ ਕੱਲ ਜਦੋਂ ਵੱਡਾ ਪ੍ਰੋਟੈਸਟ ਤੁਸੀਂ ਇੱਥੇ ਕੀਤਾ, ਪ੍ਰਦਰਸ਼ਨ ਕੀਤਾ, ਇਕੱਠ ਕੀਤਾ, ਤਾਂ ਉਦੋਂ ਕੁਝ ਲੋਕਾਂ ਨੇ ਦੋਸ਼ ਵੀ ਲਾਏ ਕਿ ਕਿਸਾਨ ਆਗੂ ਜਿਹੜੇ ਨੇ ਅੰਦਰ ਪ੍ਰਸ਼ਾਸਨ ਦੇ ਨਾਲ ਇਹ ਸਮਝੌਤਾ ਕਰਕੇ ਆਏ ਨੇ, ਇਹ ਵਿਕ ਗਏ ਨੇ, ਮਜ਼ਦੂਰ ਤੇ ਬਾਹਰ ਆਏ ਨਹੀਂ ਗਏ, ਉਹਨਾਂ ਮਜ਼ਦੂਰਾਂ ਨੂੰ ਤਾਂ ਇਹ ਅੰਦਰ ਹੀ ਛੱਡ ਆਏ ਨੇ। ਪਰ ਜਿਸ ਤਰੀਕੇ ਨਾਲ ਅੱਜ ਸਾਰੇ ਮਜ਼ਦੂਰ ਜੇਲ੍ਹ ਚੋਂ ਬਾਹਰ ਆ ਰਹੇ ਨੇ, ਕੀ ਕਹੋਗੇ?
ਦੇਖੋ ਜੀ, ਦੋਸ਼ ਲਾਉਣ ਵਾਲਿਆਂ ਨੇ ਤਾਂ ਲਾਈ ਜਾਣੇ ਆ, ਉਹਨਾਂ ਨੇ ਤਾਂ ਬਾਬੇ ਨਾਨਕ ਨੂੰ ਵੀ ਕਰਾਹੀਆ ਕਿਹਾ ਹੋਇਆ।
ਇਸ ਕਰਕੇ ਸਾਨੂੰ ਉਹਨਾਂ ਦੋਸ਼ਾਂ ਦੀ ਕੋਈ ਜਿਹੜੇ ਗਲਤ ਸਾਡੇ ਤੇ ਲਾ ਰਹੇ ਆ, ਉਹਨਾਂ ਦਾ ਬਹੁਤ ਸਾਰੇ ਬੰਦਿਆਂ ਦਾ ਆਪ ਦਾ ਕਿਰਦਾਰ ਆ ਜਿਹੜਾ ਉਹ ਪੰਜਾਬ ਦੇ ਸਾਰੇ ਦਲਿਤ ਭਾਈਚਾਰਾ ਜਾਣਦਾ ਹੈ। ਔਰ ਕੱਲਾ ਮਜ਼ਦੂਰਾਂ ਦੀ ਰਿਹਾਈ ਦਾ ਮਸਲਾ ਨਹੀਂ ਹੈ, ਬਹੁਤ ਸਾਰੀਆਂ ਮੰਗਾਂ ਜਿਨ੍ਹਾਂ ਦੇ ਉੱਤੇ ਪ੍ਰਸ਼ਾਸਨ ਨੇ ਹਾਂ ਪੱਖੀ ਹੰਗਾਰਾ ਭਰਿਆ, ਉਹਨਾਂ ਦਾ ਭਰੋਸਾ ਦਿੱਤਾ। ਜਿਸ ਤਰੀਕੇ ਦੇ ਨਾਲ ਦੋ ਵੱਡੀਆਂ ਮੰਗਾਂ ਜਿਹੜੀਆਂ ਉਹ ਫੌਰੀ ਤੌਰ ਤੇ ਲਾਗੂ ਹੋ ਗਈਆਂ। ਇੱਕ, ਜੋ ਮਜ਼ਦੂਰਾਂ ਤੇ ਜ਼ੁਲਮ ਢਾਉਣ ਵਾਲੇ ਸੀ, ਗੋਲੀਆਂ ਚਲਾਉਣ ਵਾਲੇ ਸੀਗੇ, ਉਹਨਾਂ ਤੇ ਪਰਚਾ ਦਰਜ ਹੋ ਗਿਆ। ਉੱਥੋਂ ਦੇ ਜਿਹੜਾ ਥਾਣੇਦਾਰ ਸੀਗਾ ਉਹਨੂੰ ਲਾਈਨ ਹਾਜ਼ਰ ਕਰਤਾ। ਇਦੋਂ ਇਲਾਵਾ ਜਿਹੜਾ ਅੱਜ ਮਜ਼ਦੂਰ ਰਿਹਾ ਹੋ ਕੇ ਆ ਰਹੇ ਆ, ਸਾਨੂੰ ਉਹਨਾਂ ਦਾ ਬੜਾ ਜਵਾਬ ਦੇਣ ਦੀ ਲੋੜ ਨਹੀਂ। ਜਿਵੇਂ ਜਿਵੇਂ ਲੋਕ ਸਾਡੀ ਜਿੱਤ ਹੋਈ ਜਾਊਗੀ, ਜਿਹੜੀਆਂ ਬਾਕੀ ਮੰਗਾਂ ਹੈ ਉਹ ਵੀ ਪੂਰੀਆਂ ਹੋਣਗੀਆਂ। ਜਿਹੜਾ ਕੋਈ ਮਜ਼ਦੂਰਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਵੀ ਹੋਊਗੀ। ਜਿਹੜਾ ਜਿਹੜੀ ਨਾਲੀ ਤੋਂ ਮਸਲਾ ਖੜਾ ਹੋਇਆ ਸੀਗਾ ਉਹ ਨਾਲੀ ਦਾ ਮਸਲਾ ਵੀ ਹੱਲ ਕਰਨ ਦਾ ਭਰੋਸਾ ਦਿੱਤਾ। ਅਸੀਂ ਆਸ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਆ ਉਹ ਪੂਰੀ ਤਰ੍ਹਾਂ ਦੇ ਨਾਲ ਲਾਗੂ ਹੋਣਗੇ। ਤੇ ਜਿਹੜਾ ਕੋਈ ਕਹਿੰਦਾ ਵੀ ਇਹਨਾਂ ਨੇ ਅੰਦਰ ਬਹਿ ਕੇ ਗੱਲ ਕਰ ਲਈ, ਮੈਨੂੰ ਲੱਗਦਾ ਘੱਟੋ ਘੱਟ ਵੀਹ ਇੱਕੀ ਜਣੇ ਹੋਵਾਂਗੇ, ਕੋਈ ਇੱਕ ਬੰਦਾ ਨਹੀਂ ਸੀ ਗਿਆ ਹੋਇਆ ਗੱਲਬਾਤ ਕਰਨ ਦੇ ਵਿੱਚ। ਸਮੁੱਚੀ ਕਮੇਟੀ ਸੀ, ਕਮੇਟੀ ਦੀਆਂ ਹਮਾਇਤੀ ਜਥੇਬੰਦੀਆਂ ਸੀਗੀਆਂ ਔਰ ਪਿੰਡ ਚੰਦਭਾਨ ਦੇ ਲੋਕ ਵਿੱਚ ਸ਼ਾਮਲ ਸੀ। ਅਸੀਂ ਇਕੱਲੇ ਨਹੀਂ ਸੀਗੇ, ਇੱਥੇ ਖੜੇ ਹੋਣਗੇ ਚੰਦਭਾਨ ਦੇ ਜਿਹੜੇ ਵਾਸੀ ਆ ਜਿਹੜੇ ਨਾਲ ਗਏ ਆ। ਚੰਦਭਾਨ ਦੇ ਵਾਸੀਆਂ ਦੀ ਸਹਿਮਤੀ ਦੇ ਨਾਲ ਹੀ ਸਾਰੀਆਂ ਗੱਲਾਂ ਹੋਈਆਂ। ਔਰ ਇਸ ਫੈਸਲੇ ਨੂੰ ਸਿਰੇ ਪਹੁੰਚਾਉਣ ਤੋਂ ਪਹਿਲਾਂ ਅਸੀਂ ਜਿਹੜੇ ਬੰਦੇ ਗ੍ਰਿਫਤਾਰ ਅੰਦਰ ਕੀਤੇ ਹੋਏ ਸੀਗੇ ਉਹਨਾਂ ਸਭਨਾਂ ਨੂੰ ਮਿਲੇ ਆ। ਔਰ ਜਿਹੜਾ ਪਿੰਡ ਦਾ ਸਰਪੰਚ ਅਮਨਦੀਪ ਕੌਰ, ਉਹਦਾ ਪਤੀ ਸੀ ਜਿਹੜਾ ਕੁਲਦੀਪ ਸਿੰਘ, ਉਹਨੂੰ ਮਿਲੇ ਆ। ਔਰ ਉਹਨਾਂ ਸਭਨਾਂ ਦੀ ਸਹਿਮਤੀ ਦੇ ਨਾਲ ਹੀ ਉਹ ਸਮਝੌਤਾ ਜਿਹੜਾ ਅਗਾਂਹ ਵਧਾਇਆ। ਅਗਰ ਚੰਦਭਾਨ ਦੇ ਜਾਂ ਜੇਲ੍ਹ ਦੇ ਵਿੱਚ ਅੰਦਰ ਸਾਰੇ ਹੀ, ਚਾਹੇ ਉਹ ਕਿਸੇ ਵੀ ਕਮਿਊਨਿਟੀ ਨਾਲ, ਜਾਤ ਨਾਲ ਸੰਬੰਧ ਰੱਖਦੇ ਹੋਣ, ਉਹ ਸਾਰੇ ਸਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹੋਇਆ ਔਰ ਅਸੀਂ ਉਹ ਤੋਂ ਬਾਅਦ ਹੀ ਗੱਲ ਕੀਤੀ ਆ। ਸਾਡੀਆਂ ਜਥੇਬੰਦੀਆਂ ਕਦੇ ਬੁੱਕਲ 'ਚ ਗੁੜ ਨਹੀਂ ਭੰਦੀਆਂ ਗਈਆਂ। ਇਸ ਕਰਕੇ ਇਹ ਲੋਕਾਂ ਦੇ ਸੰਘਰਸ਼ ਦੀ ਇੱਕ ਚੰਗੀ ਜਿੱਤ ਹੋਈ ਆ। ਔਰ ਜਿਹੜੇ ਕੁਝ ਲੋਕ ਇਹਨੂੰ ਜਾਤ ਪਾਤ ਦਾ ਮਸਲਾ ਬਣਾ ਕੇ ਪਾੜਾ ਪਾ ਕੇ ਉਹਨਾਂ ਨੂੰ ਇਹ ਲੋਕਾਂ ਦੇ ਵਿੱਚ ਆਪਣੀਆਂ ਸਿਆਸੀ ਰੋਟੀਆਂ ਸੇਕਣਾ ਚਾਹੁੰਦੇ ਸੀਗੇ, ਅਸਲ ਦੇ ਵਿੱਚ ਉਹਨਾਂ ਨੂੰ ਆ ਸਿਆਸੀ ਰੋਟੀਆਂ ਸੀਗੀਆਂ ਜਿਹੜੀਆਂ ਉਹ ਸੇਕਣ ਦਾ ਮੌਕਾ ਨਹੀਂ ਮਿਲਿਆ ਉਹਨਾਂ ਨੂੰ, ਇਸ ਕਰਕੇ ਉਹਦੀ ਤਕਲੀਫ ਹੋ ਰਹੀ ਆ ਕੁਝ ਹਿੱਸਿਆਂ ਨੂੰ।
ਦੇਖੋ ਜੀ, ਸੱਚਮੁੱਚ ਵੱਡੀ ਜਿੱਤ ਹੋਈ ਆ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈਗੀ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ ਸੀ, ਕਈ ਸਾਰੀਆਂ ਧਾਰਾਵਾਂ ਲਾਈਆਂ ਹੋਈਆਂ ਸੀ, ਜੇਲ੍ਹ 'ਚ ਉਹ ਬੰਦ ਸੀਗੇ ਔਰ ਅੱਜ ਲੋਕ ਤਾਕਤ ਕਹਿ ਸਕਦੇ ਆ, ਲੋਕ ਸ਼ਕਤੀ ਕਹਿ ਸਕਦੇ ਆ, ਕਿਉਂਕਿ ਲੋਕ ਹੀ ਸਭ ਤੋਂ ਵੱਡੀ ਤਾਕਤ ਹੁੰਦੇ ਨੇ, ਲੋਕਤੰਤਰ ਦੀ ਅਸਲੀ ਤਾਕਤ ਲੋਕ ਹੁੰਦੇ ਨੇ। ਤਾਂ ਅੱਜ ਜਿਸ ਤਰੀਕੇ ਨਾਲ ਉਹ ਮਜ਼ਦੂਰ ਬਾਹਰ ਆ ਰਹੇ ਨੇ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਸੱਚਮੁੱਚ ਜਿਹੜੀ ਆਗੂ ਕਹਿ ਰਹੇ ਨੇ ਉਹ ਬਿਲਕੁਲ ਠੀਕ ਹੈ। ਬਾਈ ਜੀ, ਅੱਜ ਜਿਸ ਤਰੀਕੇ ਦੇ ਨਾਲ ਮਜ਼ਦੂਰ ਬਾਹਰ ਆ ਰਹੇ ਨੇ ਔਰ ਜਿਸ ਤਰੀਕੇ ਨਾਲ ਉਹ ਪਹਿਲੇ ਦਿਨ ਜਦੋਂ ਇਹ ਸਾਰਾ ਕਾਂਡ ਵਾਪਰਿਆ ਸੀ, ਕਿਵੇਂ ਦੇਖਦੇ ਹੋ?
ਇੱਕ ਉਹ ਦਿਨ ਸੀ ਜੀ ਪੰਜ ਤਰੀਕ ਦਾ, ਪੰਜ ਫਰਵਰੀ ਦੁਪਹਿਰ ਦੇ ਬਾਅਦ ਜਦੋਂ ਇਹ ਤਸ਼ੱਦਦ ਹੋਇਆ, ਜਦੋਂ ਚੰਦ ਭਾਨ ਪਿੰਡ 'ਚ ਦਹਿਸ਼ਤ ਪਈ ਹੈ, ਐਸਐਚਓ ਜੈਤੋ ਰਜੇਸ਼ ਕੁਮਾਰ ਦੀ ਫੋਰਸ ਨੇ ਮਿਸ ਹੈਂਡਲਿੰਗ ਕੀਤੀ ਹੈ। ਸਾਰੇ ਮਾਮੂਲੀ ਗੱਲ ਜਿਹਨੂੰ ਜੇ ਕੋਈ ਸਿਆਣਾ ਐਸਐਚਓ ਹੁੰਦਾ ਤੇ ਉੱਥੇ ਮੌਕੇ ਤੇ ਨਿਬੇੜ ਸਕਦਾ ਸੀ, ਉਹਦੀ ਮਿਸ ਹੈਂਡਲਿੰਗ ਕਰਕੇ ਜੋ ਹੋਇਆ, ਧੱਕੇ ਨਾਲ ਉੱਥੇ ਦੁਖੀ ਬੰਦੇ ਜਿਹੜੇ ਉੱਥੇ ਬੈਠੇ ਸੀ ਆਪਦੀ, ਜਿਨ੍ਹਾਂ ਦੀ ਸੁਣਵਾਈ ਨਹੀਂ ਹੋਈ ਸੀ, ਧਰਨਾ ਦੇ ਰਹੇ ਸੀ ਪੁਰਅਮਨ, ਉਹਨਾਂ ਨੂੰ ਉਕਸਾਇਆ ਗਿਆ, ਉਹਨਾਂ ਦੇ ਲਾਠੀਚਾਰਜ ਕੀਤਾ ਗਿਆ। ਉਸ ਤੋਂ ਬਾਅਦ ਖਦੇੜਨ ਦੇ ਬਾਅਦ ਘਰੋਂ ਘਰੀ ਜਾ ਕੇ ਕੁੱਟ ਕਟਾਪਾ ਹੋਇਆ। ਇੱਕ ਲੜਕਾ ਜਿਹੜਾ ਵਿਚਾਰਾ ਪਲੱਸ ਟੂ ਦਾ ਵਿਦਿਆਰਥੀ ਪੜ੍ਹ ਕੇ ਆਇਆ ਸੀ, ਪਲੱਸ ਟੂ ਦਾ ਵਿਦਿਆਰਥੀ ਪੜ੍ਹ ਕੇ ਆਇਆ ਸੀ, ਉਹਦੇ ਇੰਨੀ ਕੁੱਟ ਹੋਈ ਸਾਦਕ ਥਾਣੇ 'ਚ ਇੱਧਰ ਉੱਧਰ ਲਿਜਾ ਕੇ ਕਹਿੰਦੇ ਚਾਰ ਪੰਜ ਵਾਰੀ ਕੁੱਟਿਆ ਮੁੰਡਾ, ਤੇ ਉਹਦੇ ਪਿਸ਼ਾਬ ਵਿੱਚ ਵੀ ਖੂਨ ਆਉਣ ਲੱਗ ਗਿਆ।
ਹਾਂਜੀ ਹਾਂਜੀ,
ਉਸ ਮੁੰਡੇ ਨੂੰ ਮੈਂ ਆਪ ਜਾ ਕੇ ਮੈਡੀਕਲ ਦਾਖਲ ਕਰਾ ਕੇ ਆਇਆ। ਸੋ ਇੱਕ ਉਹ ਦਿਨ ਸੀ ਪੰਜ ਤਰੀਕ ਦਾ, ਪੰਜਾਂ ਦਿਨਾਂ ਬਾਅਦ ਦਸ ਤਰੀਕ ਨੂੰ ਜ਼ਬਰਦਸਤ ਰੈਲੀ ਨਹਿਰੂ ਸਟੇਡੀਅਮ 'ਚ ਹੋਈ ਹੈ ਤੇ ਅੱਜ ਗਿਆਰਾਂ ਤਰੀਕ ਹੈ। ਛੇ ਦਿਨ ਦੇ ਬਾਅਦ ਇਹ ਅਠੱਤੀ ਪੁਰਸ਼ ਸਾਡੇ ਭਰਾ ਤੇ ਤਿੰਨ ਬੀਬੀਆਂ ਭੈਣਾਂ, ਇਕਤਾਲੀ ਜਾਣੇ ਜਿਹੜੇ ਅੱਜ ਜਿਹੜੇ ਰਿਹਾ ਉਹ ਕਰ ਰਹੇ ਆ। ਇਹ ਮੈਂ ਸਮਝਦਾ ਲੋਕਾਂ ਦੇ ਏਕੇ ਦੀ ਜਿੱਤ ਹੈ ਤੇ ਜਿਹੜੀਆਂ ਸ਼ਕਤੀਆਂ ਜਾਤੀਵਾਦ ਦੇ ਜ਼ਹਿਰ ਫੈਲਾ ਰਹੀਆਂ ਸਮਾਜ ਵਿੱਚ ਜਾਂ ਧਰਮਾਂ ਜਾਂ ਜਾਤਾਂ ਵਾਲੀਆਂ, ਉਹਨਾਂ ਦੀ ਹਾਰ ਹੋਈ ਹੈ। ਇਹ ਜਿਹੜੀ ਲੋਕਾਂ ਦੀ ਜਿਹੜੀ ਲੋਕ ਪੱਖੀ ਮੀਡੀਆ, ਲੋਕ ਪੱਖੀ ਜਥੇਬੰਦੀਆਂ, ਉਹਨਾਂ ਦੀ ਇਹ ਸ਼ਾਨਦਾਰ ਜਿੱਤ ਹੈ। ਤੇ ਬਾਕੀ ਮੇਰੇ ਵੀਰ ਨੇ ਪਹਿਲਾਂ ਦੱਸਦਾ ਹੈ ਸੇਵਾਲਾ ਜੀ ਨੇ ਵੀ ਪ੍ਰਸ਼ਾਸਨ ਨੇ ਸਾਰੀਆਂ ਹੀ ਮੰਗਾਂ ਜਿਹੜੀਆਂ ਮੰਨ ਲਈਆਂ, ਉਹਨਾਂ ਦੇ ਅਮਲ ਦਾ ਅਗਲੇ ਇੱਕ ਦੋ ਦਿਨਾਂ 'ਚ ਪਤਾ ਲੱਗ ਜਾਊਗਾ, ਨਹੀਂ ਤਾਂ ਜਥੇਬੰਦੀਆਂ ਦਾ ਇੱਕ ਉਸੇ ਤਰ੍ਹਾਂ ਕਾਇਮ ਹੈ। ਇਹ ਜਿਹੜਾ ਫਰੀਦਕੋਟ ਦੀ ਧਰਤੀ, ਬਾਬਾ ਫਰੀਦ ਦੀ ਧਰਤੀ, ਇਹਦਾ ਪਹਿਲਾਂ ਵੀ ਸੰਘਰਸ਼ਾਂ ਦਾ ਇਤਿਹਾਸ ਰਿਹਾ ਹੈ। ਪੰਜਾਬ ਦੇ ਲੋਕ ਵੈਸੇ ਹੀ ਸੰਘਰਸ਼ੀ ਹੈ, ਜਲਿਆਂ ਵਾਲੇ ਬਾਗ ਤੋਂ ਗਿਣ ਲਈ ਆਜ਼ਾਦੀ ਦੀ ਲੜਾਈ ਤੋਂ ਸਭ ਤੋਂ ਜ਼ਿਆਦਾ ਰੋਲ ਪੰਜਾਬੀਆਂ ਦਾ ਹੈ, ਲੋਕਾਂ ਦਾ, ਮਿਹਨਤ ਕਰਨ ਵਾਲੇ ਲੋਕਾਂ ਦਾ। ਸੋ ਹੁਣ ਵੀ ਇਹ ਬਾਬਾ ਫਰੀਦ ਦੀ ਧਰਤੀ ਜਿਹਨੇ ਰਜਵਾੜਾ ਸ਼ਾਹੀ ਨੂੰ ਉਦੋਂ ਵੀ ਲਲਕਾਰਿਆ ਸੀ, ਅੱਜ ਤੋਂ ਬਾਹਰ ਗਿਆਰ੍ਹਵੀਂ ਬਾਰ੍ਹਵੀਂ ਸਦੀ ਦੀ ਗੱਲ ਹੈ। ਅੱਜ ਫੇਰ ਫਰੀਦਕੋਟ ਦੇ ਲੋਕਾਂ ਨੇ ਸਾਬਤ ਕਰਤਾ ਹੈ ਵੀ ਇਹ ਆਪਦਾ ਭਾਈਚਾਰਕ ਸਾਂਝ ਨੂੰ ਮਜ਼ਬੂਤ ਰੱਖਦੇ ਆ ਤੇ ਆਪਦਾ ਹੱਕ ਲੈਣੇ ਵੀ ਜਾਣਦੇ ਆ ਤੇ ਵੱਡੇ ਤੋਂ ਵੱਡੇ ਜਾਬਰ ਨੂੰ ਵੀ ਝੁਕਾ ਦਿੰਦੇ ਆ। ਅੱਜ ਉਹ ਐਸਐਚਓ ਰਜੇਸ਼ ਕੁਮਾਰ ਉੱਥੇ ਲੱਭਣਾ ਨਹੀਂ, ਜਦ ਤੋਂ ਜੋ ਉਹਦੀ ਬਦਲੀ ਕਰਤੀ ਹੈ, ਅਗਲੀ ਕਾਰਵਾਈ ਵੀ ਲੱਗਦਾ ਵੀ ਮਹਿਕਮਾ ਉਹਦੇ ਤੇ ਕਰੂਗਾ ਹੋਰ ਵੀ। ਤੇ ਬਾਕੀ ਜਿਹੜਾ ਜਿਨ੍ਹਾਂ ਨੇ ਫਾਇਰ ਕੀਤੇ ਆ ਗਰੀਬਾਂ ਦੇ, ਜਿਹੜੇ ਬੰਦੂਕਾਂ ਲੈ ਕੇ ਵੀਡੀਓ ਜਿਹਨਾਂ ਦੀ ਵਾਇਰਲ ਹੋਈਆਂ, ਉਹਨਾਂ ਬੰਦਿਆਂ ਤੇ ਪਰਚਾ ਜਿਹੜਾ ਪਹਿਲਾਂ ਆਰਮਜ਼ ਐਕਟ ਦਾ ਪਰਚਾ ਸੀ, ਉਹਦੇ 'ਚ ਵਾਧਾ ਕਰਕੇ ਐਸਸੀ ਐਕਟ ਵੀ ਲੱਗਿਆ ਤੇ ਤਿੰਨ ਸੌ ਸੱਤ ਦੀ ਦਫਾ ਵੀ ਲੱਗੀ ਹੈ। ਆਪਦੀ ਕੀਤੀ ਉਹ ਪਾਉਣਗੇ ਜਿਨ੍ਹਾਂ ਨੇ ਧੱਕਾ ਕੀਤਾ ਗਰੀਬਾਂ ਤੇ। ਸੋ ਮੈਂ ਸਮਝਦਾ ਸਾਰਾ ਇਲਾਕਾ ਸਾਡਾ, ਸਾਰੀਆਂ ਸੰਘਰਸ਼ੀ ਜਥੇਬੰਦੀਆਂ ਇਹ ਵਧਾਈ ਦੀਆਂ ਪਾਤਰ ਹੈ ਤੇ ਮੈਂ ਪੰਜਾਬ ਪੈਨਸ਼ਨ ਯੂਨੀਅਨ ਏਟਕ ਵੱਲੋਂ ਜਿਹੜਾ ਇਹ ਸਾਰੇ ਘੋਲ ਦੀ ਸਾਰੇ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ। ਬਹੁਤ ਬਹੁਤ ਧੰਨਵਾਦ।
ਦੇਖੋ ਜੀ, ਇਸ ਵਕਤ ਆਪਾਂ ਫਰੀਦਕੋਟ ਦੀ ਜੇਲ੍ਹ ਦੇ ਸਾਹਮਣੇ ਖੜੇ ਆ। ਤੁਸੀਂ ਦੇਖ ਸਕਦੇ ਹੋ ਜੇਲ੍ਹ ਦੇ ਅੰਦਰ ਉਹਨਾਂ ਮਜ਼ਦੂਰ ਸਾਥੀਆਂ ਨੂੰ ਲੈਣ ਦੇ ਲਈ ਇੱਕ ਬੱਸ ਅੰਦਰ ਜਾ ਚੁੱਕੀ ਹੈ। ਨਾਲ ਜਿਹੜੀ ਸੰਘਰਸ਼ ਕਮੇਟੀ ਸੀ ਉਹਦੇ ਆਗੂ ਗਏ ਨੇ, ਮੰਗਾ ਆਜ਼ਾਦ ਗਏ ਨੇ, ਮੰਗਾ ਸਿੰਘ ਵੈਰੋਕੇ, ਨਿਹਾਲ ਸਿੰਘ, ਦੂਸਰੇ ਕਈ ਆਗੂ ਨੇ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ, ਉਹ ਨਾਲ ਬੱਸ ਦੇ ਵਿੱਚ ਅੰਦਰ ਜਾ ਚੁੱਕੇ ਨੇ ਉਹਨਾਂ ਮਜ਼ਦੂਰਾਂ ਨੂੰ ਲੈਣ ਵਾਸਤੇ ਜਿਹੜੇ ਮਜ਼ਦੂਰ ਅੰਦਰ ਬੰਦ ਕੀਤੇ ਹੋਏ ਨੇ। ਔਰ ਇੱਕ ਬਹੁਤ ਵੱਡੀ ਜਿੱਤ ਕਹਿ ਸਕਦੇ ਹਾਂ ਸੱਚਮੁੱਚ, ਜਿੱਥੇ ਜਥੇਬੰਦੀਆਂ ਉੱਥੇ ਲੋਕ ਪੱਖੀ ਮੀਡੀਆ ਤੇ ਲੋਕ ਪੱਖੀ ਪੱਤਰਕਾਰੀ ਨੇ ਵੀ ਵੱਡਾ ਰੋਲ ਅਦਾ ਕੀਤਾ ਹੈ। ਆਪਾਂ ਦੋ ਪੱਤਰਕਾਰ ਵੀਰ ਖੜੇ ਨੇ, ਇਹਨਾਂ ਦੇ ਨਾਲ ਗੱਲ ਕਰਦੇ ਆ। ਆ ਮਨਿੰਦਰ ਜੀ, ਜਿਸ ਤਰ੍ਹਾਂ ਜਥੇਬੰਦੀਆਂ ਨੇ ਲੜਾਈ ਲੜੀ ਆ, ਜਸ ਆ, ਇਸ ਵਿੱਚ ਮੀਡੀਆ ਦਾ ਵੀ ਇੱਕ ਵੱਡਾ ਰੋਲ ਰਿਹਾ, ਕਿਵੇਂ ਦੇਖਦੇ ਹੋ?
ਚਲੋ ਮੀਡੀਆ ਨੇ ਆਏ ਜੀ, ਜਿਹੜੇ ਲੋਕ ਗੱਲ ਕਰਦੇ ਹੁਣ ਉਹ ਆਵਾਜ਼ ਸਰਕਾਰਾਂ ਤੱਕ ਇਹ ਵਿੱਚ ਬਣਨਾ ਹੀ ਹੁੰਦਾ, ਮਾਧਿਅਮ ਬਣਨਾ ਹੀ ਹੁੰਦਾ। ਮੀਡੀਆ ਦਾ ਕੰਮ ਹੀ ਇਹ ਹੁੰਦਾ ਕਿ ਜਿਹੜੇ ਲੋਕਾਂ ਦਾ ਕੋਈ ਸੰਘਰਸ਼ ਚੱਲਦਾ ਉਹ ਜਾਂ ਲੋਕ ਲੜ ਰਹੇ ਆ ਉਹਨਾਂ ਦੀ ਗੱਲ ਕਰਨੀ ਆ, ਲੋਕਾਂ ਦੀ ਗੱਲ ਦਿਖਾਉਣੀ ਹੋਵੇ।
ਜੀ ਜਸ ਜੀ, ਕੀ ਕਹੋਗੇ ਜਿਸ ਤਰੀਕੇ ਦੇ ਨਾਲ ਅੱਜ ਉਹ ਮਜ਼ਦੂਰ ਨੇ ਜਿਹੜੇ ਉਹ ਬਿਨਾਂ ਸ਼ਰਤ ਰਿਹਾ ਹੋ ਕੇ ਆ ਰਹੇ ਨੇ?
ਜੀ
ਸਭ ਤੋਂ ਪਹਿਲਾਂ ਤਾਂ ਸਲੂਟ ਦੀ ਹੱਕਦਾਰ ਇਹ ਜਥੇਬੰਦੀਆਂ ਨੇ ਜਿਹੜੀਆਂ ਪਹਿਲੇ ਦਿਨ ਤੋਂ ਲੜੀਆਂ, ਕਿਉਂਕਿ ਜਿਹੜੀ ਧਿਰ ਦੇ ਨਾਲ ਇਹ ਲੜੇ ਉਹ ਕੋਈ ਛੋਟੀ ਮੋਟੀ ਧਿਰ ਤਾਂ ਹੈ ਨਹੀਂ। ਤੇ ਮੈਨੂੰ ਲੱਗਦਾ ਸ਼ਾਇਦ ਜੇ ਜਥੇਬੰਦੀਆਂ ਨਾ ਹੁੰਦੀਆਂ ਤਾਂ, ਕਿਉਂਕਿ ਇੰਨੇ ਲੋਕਾਂ ਨੂੰ ਇਕੱਠਿਆਂ, ਉਹ ਵੀ ਬਿਨਾਂ ਸ਼ਰਤ ਤੋਂ ਰਿਹਾ ਕਰਵਾਉਣਾ, ਬਿਨਾਂ ਸ਼ਰਤ ਬਿਨਾਂ ਜ਼ਮਾਨਤ ਤੋਂ ਰਿਹਾ ਕਰਵਾਉਣਾ, ਇਹ ਬੜੀ ਵੱਡੀ ਗੱਲ ਹੈ। ਕਿਉਂਕਿ ਇਸ ਤੋਂ ਪਹਿਲਾਂ ਵੀ ਆਪਾਂ ਦੇਖਿਆ ਕਿ ਬੜੇ ਮਸਲਿਆਂ ਦੇ ਵਿੱਚ ਪਰ ਐਸਾ ਨਹੀਂ ਹੁੰਦਾ ਕਿ ਬਿਨਾਂ ਜ਼ਮਾਨਤ ਤੋਂ ਰਿਹਾ ਹੋ ਕੇ ਬਾਹਰ ਆ ਜਾਂਦੇ, ਉਹ ਵੀ ਇੰਨੀ ਤਾਦਾਦ ਦੇ ਵਿੱਚ। ਤਾਂ ਇਹ ਜਥੇਬੰਦੀਆਂ ਜਿਹੜੇ ਜਥੇਬੰਦੀਆਂ ਦੇ ਆਗੂ ਨੇ ਜਿਹੜੇ, ਇਹ ਸਲਾਮ ਦੇ ਸਲੂਟ ਦੇ ਹੱਕਦਾਰ ਨੇ ਜਿਹੜੇ ਲੜੇ ਨੇ। ਤੇ ਵੱਡੀ ਗੱਲ ਜਿਹੜੀ ਉਹ ਜਿੱਤ ਇਹਨਾਂ ਨੇ ਜਿਹੜੀ ਹੈਗੀ ਆ ਦਵਾਈ ਆ, ਤੇ ਐਡੀ ਵੱਡੀ ਧਿਰ ਦੇ ਖਿਲਾਫ ਜਿਹੜਾ ਉਹ ਲੜ ਕੇ।
ਜੀ ਤੁਸੀਂ ਸੁਣਿਆ, ਆਰਐਮਬੀ ਟੈਲੀਵਿਜ਼ਨ ਤੇ ਲੋਕ ਆਵਾਜ਼ ਟੀਵੀ ਨੇ ਵੀ ਇਸ ਮਸਲੇ ਦੇ ਵਿੱਚ ਆਪਣਾ ਨਿਰਪੱਖ ਰੋਲ ਅਦਾ ਕੀਤਾ। ਔਰ ਇਸ ਟਾਈਮ ਆਪਾਂ ਜੇਲ੍ਹ ਦੇ ਸਾਹਮਣੇ ਖੜੇ ਆ। ਕੁਝ ਟਾਈਮ ਦੇ ਵਿੱਚ ਜਿਹੜੇ ਉਹ ਮਜ਼ਦੂਰ ਨੇ ਉਹਨਾਂ ਨੂੰ ਲੈ ਕੇ ਬੱਸ ਜਿਹੜੀ ਆ ਉਹ ਬਾਹਰ ਆ ਜਾਵੇਗੀ। ਆਪਾਂ ਕਾਫੀ ਸਾਰੇ ਜਿਹੜੇ ਇੱਥੇ ਹੋਰ ਮਜ਼ਦੂਰ ਆਗੂ ਖੜੇ ਨੇ, ਆਪਾਂ ਉਹਨਾਂ ਦੇ ਨਾਲ ਗੱਲ ਕਰਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਨਾਲ ਉਸ ਦਿਨ ਘਟਨਾ ਵਾਪਰੀ ਤੇ ਜਿਸ ਤਰੀਕੇ ਨਾਲ ਅੱਜ ਬਿਨਾਂ ਸ਼ਰਤ ਮਜ਼ਦੂਰਾਂ ਨੂੰ ਰਿਹਾ ਕੀਤਾ ਜਾ ਰਿਹਾ?
ਦੇਖੋ ਜੀ, ਇਹਨੂੰ ਦੇਖਣ ਦਾ ਢੰਗ ਤਾਂ ਇਹੀ ਹੈ ਕਿ ਜਿਹੜਾ ਲੋਕ ਪੱਖੀ ਮੀਡੀਆ ਹੈ, ਮੀਡੀਆ ਨੇ ਗੱਲ ਚੱਕੀ, ਲੋਕਾਂ ਤੱਕ ਪਹੁੰਚੀ, ਤੇ ਜਿਹੜੇ ਲੋਕਾਂ ਦੀ ਖਾਤਰ ਲੜਨ ਵਾਲੀਆਂ ਜਥੇਬੰਦੀਆਂ ਹੈ, ਜਾਣੀ ਲੋਕਾਂ ਨੇ ਜਿਹੜੇ ਲੜਨ ਵਾਲੇ ਲੋਕ ਆ ਉਹਨਾਂ ਨੇ ਇਕੱਠੇ ਹੋ ਕੇ ਆਵਾਜ਼ ਨੂੰ ਬੁਲੰਦ ਕੀਤਾ ਤੇ ਜਿਹੜੀ ਸਰਕਾਰ ਹੈਗੀ ਹੈ ਉਹਨੂੰ ਪ੍ਰਸ਼ਾਸਨ ਨੂੰ ਝੁਕਣ ਵਾਸਤੇ ਮਜਬੂਰ ਕੀਤਾ ਹੈਗਾ। ਇਸ ਕਰਕੇ ਜਾਣੀ ਇਹ ਤਾਂ ਲੋਕਾਂ ਦੀ ਜਿੱਤ ਹੈ ਜਿਹੜੇ ਲੜਨ ਵਾਲੇ ਲੋਕ ਹੈਗੇ ਆ। ਜਿਹੜੀ ਜਿਹੋ ਜੇ ਪ੍ਰਸ਼ਾਸਨ ਗੱਲਬਾਤ 'ਚ ਪਿਆ ਏ ਤਾਂ ਜਾਣੀ ਉਸ ਤੋਂ ਪਹਿਲਾਂ ਪ੍ਰੋਗਰਾਮ ਲਿਖਿਆ ਹੋਇਆ ਸੀ, ਐਸਐਸਪੀ ਦਫ਼ਤਰ ਦੇ ਘਿਰਾਓ ਦਾ ਪ੍ਰੋਗਰਾਮ ਲਿਖਿਆ ਹੋਇਆ ਸੀ। ਪ੍ਰਸ਼ਾਸਨ ਨੇ ਸਾਰੀ ਦਿਹਾੜੀ ਗੱਲਬਾਤ ਕੀਤੀ ਹੈ, ਜਾਣੀ ਚਾਰ ਵਜੇ ਤੋਂ ਲੈ ਕੇ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਤੱਕ ਗੱਲਬਾਤ ਹੋਈ ਹੈ, ਜਿਹਦੇ ਵਿੱਚ ਮਤਲਬ ਉਸ ਪਿੰਡ ਦੇ ਸਾਡੇ ਚੰਦ ਭਾਨ ਦੇ ਮਜ਼ਦੂਰ ਵੀ ਸ਼ਾਮਲ ਸੀਗੇ, ਪੱਚੀ ਤੀਹ ਜਾਣੇ ਅਸੀਂ ਸਾਰੀਆਂ ਜਥੇਬੰਦੀਆਂ ਦੇ ਸ਼ਾਮਲ ਸੀਗੇ। ਜਾਣੀ ਉਹਦੇ ਵਿੱਚੋਂ ਜਿਹੜੀ ਸਭ ਤੋਂ ਇੰਪੋਰਟੈਂਸੀ ਵਾਲੀ ਮੰਗ ਇਹ ਸੀ ਕਿ ਸਾਰੇ ਜਿਹੜੇ ਮਜ਼ਦੂਰ ਹੈਗੇ ਆ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਯਾਨੀ ਉਹ ਇੱਕ ਤਰ੍ਹਾਂ ਨਾਲ ਜਿਹੜੀ ਪਹਿਲੀ ਮੰਗ ਹੈ ਉਹ ਉਹਨਾਂ ਨੇ ਮੰਨ ਲਈ ਹੈ, ਉਹ ਤਾਂ ਸਾਰੀਆਂ ਹੀ ਮੰਨੀਆਂ ਹੋਈਆਂ, ਯਾਨੀ ਸ਼ੁਰੂਆਤ ਹੋ ਚੁੱਕੀ ਇੱਕ ਤਰ੍ਹਾਂ ਨਾਲ। ਤੇ ਪਿੰਡ ਦੇ ਵਿੱਚ
ਮੈਂ ਇੱਕ ਸਵਾਲ ਇਹ ਪੁੱਛਣਾ ਚਾਹੁੰਦਾ ਕਿ ਮੰਨ ਲਓ ਜਿਹੜੀਆਂ ਜਥੇਬੰਦੀਆਂ ਨੇ ਜਾਂ ਲੋਕ ਇਸ ਤਰੀਕੇ ਨਾਲ ਆਵਾਜ਼ ਨਾ ਉਠਾਉਂਦੇ ਤਾਂ ਫਿਰ ਕੀ ਹੁੰਦਾ? ਕੀ ਫਿਰ ਵੀ ਕੁਝ ਹੁੰਦਾ?
ਫਿਰ ਕੁਝ ਨਹੀਂ ਹੋਣਾ ਸੀਗਾ ਜੀ। ਆਪਾਂ ਦੇਖਿਆ ਜਦੋਂ ਪਿੰਡਾਂ ਦੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਇਹ ਕੋਈ ਪਹਿਲੀ ਵਾਰੀ ਜ਼ਬਰ ਹੋਇਆ, ਜਾਂ ਬਹੁਤ ਜ਼ਬਰ ਇਹੋ ਜਿਹੇ ਆ ਜਿਹੜੇ ਮੀਡੀਆ 'ਚ ਨਹੀਂ ਆਉਂਦੇ, ਜਾਂ ਮਤਲਬ ਉਹ ਜਿਹੜੇ ਮੀਡੀਆ 'ਚ ਨਹੀਂ ਆਉਂਦੇ ਉਹ ਅੰਦਰੇ ਦੱਬ ਕੇ ਰਹਿ ਜਾਂਦੇ ਆ, ਉਹ ਸਾਲਾਂ ਬੱਧੀ ਜੇਲ੍ਹਾਂ ਦੇ ਵਿੱਚ ਰਹਿੰਦੇ ਆ। ਉਹ ਜੇ ਜੇਲ੍ਹਾਂ 'ਚੋਂ ਆਉਂਦੇ ਵੀ ਆ ਤਾਂ ਉਸੇ ਤਰ੍ਹਾਂ ਉਹਨਾਂ ਤੇ ਦਾਬਾ ਵੀ ਕਾਇਮ ਰਹਿੰਦਾ ਹੈ, ਉਹਨਾਂ ਦੇ ਘਰ-ਬਾਰ ਵਿਕ ਜਾਂਦੇ ਆ, ਉਹਨਾਂ ਦੀਆਂ ਟੂਮਾਂ ਛੱਲੇ ਵਿਕ ਜਾਂਦੇ ਆ, ਜੋ ਕੁਝ ਹੁੰਦਾ ਵਿਕ ਹੀ ਜਾਂਦਾ ਹੈ। ਪਰ ਜਾਣੀ ਇੱਥੇ ਉਹਦੇ ਉਲਟ ਵਾਪਰਿਆ, ਜਦੋਂ ਮੀਡੀਆ ਨੇ ਗੱਲ ਚੱਕੀ ਹੈ, ਜਥੇਬੰਦੀਆਂ ਦੀ ਐਕਸ਼ਨ ਕਮੇਟੀ ਬਣੀ ਹੈ, ਐਕਸ਼ਨ ਕਮੇਟੀ ਨੇ ਫੌਰੀ ਪ੍ਰਤੀਕਰਮ ਦਿੱਤਾ ਹੈ, ਜਿਹੜਾ ਮਤਲਬ ਉਹ ਲਗਾਤਾਰ ਬਾਰਾਂ ਵਜੇ, ਚਾਰ ਵਜੇ ਅਗਲੇ ਦਿਨ ਵੀ ਛਾਪੇ ਵੱਜ ਰਹੇ ਸੀ। ਜਦੋਂ ਅਸੀਂ ਪ੍ਰਸ਼ਾਸਨ ਨਾਲ ਐਕਸ਼ਨ ਕਮੇਟੀ ਬਣਾ ਕੇ ਗੱਲ ਕੀਤੀ ਹੈ ਤਾਂ ਉਸ ਟਾਈਮ ਜਾਣੀ ਉਹ ਛਾਪੇ ਵੱਜਣੇ ਬੰਦ ਹੋਏ ਆ ਤੇ ਅਗਲੀਆਂ ਗੱਲਾਂ ਉਹਦੇ ਚ ਤੁਰੀਆਂ ਹੈ। ਤੇ ਕੱਲ ਜਿਹੜਾ ਦਸ ਤਰੀਕ ਦਾ ਐਕਸ਼ਨ ਦਿੱਤਾ ਹੈ ਉਹਦੇ ਲਈ ਹਜ਼ਾਰਾਂ ਮਜ਼ਦੂਰਾਂ ਨੇ ਹਿੱਸਾ ਲਿਆ ਹੈ, ਮਜ਼ਦੂਰਾਂ ਨੇ ਆਪਣੇ ਵਿਰੋਧ ਦਾ ਪ੍ਰਗਟਾਵਾ ਕੀਤਾ ਹੈ ਤੇ ਜਾਣੀ ਤੁਸੀਂ ਦੇਖ ਰਹੇ ਹੋ ਕਿ ਅੱਜ ਗਿਆਰਾਂ ਤਰੀਕ ਹੈ ਤੇ ਉਹ ਛੱਡ ਰਹੇ ਆ ਸਾਰੇ ਮਜ਼ਦੂਰ।
ਬਿਲਕੁਲ ਠੀਕ ਹੈ ਜੀ। ਇਸ ਟਾਈਮ ਬੱਸ ਅੰਦਰ ਗਈ ਹੋਈ ਆ ਔਰ ਉਹਨਾਂ ਨੂੰ ਮਜ਼ਦੂਰਾਂ ਨੂੰ ਲੈਣ ਵਾਸਤੇ ਇੱਥੇ ਨੌਜਵਾਨ ਭਾਰਤ ਸਭਾ ਦੇ ਆਗੂ ਵੀ ਮੌਜੂਦ ਨੇ, ਜਿਨ੍ਹਾਂ ਦੇ ਆਗੂ ਜਿਹੜੇ ਨੇ ਉਹ ਅੰਦਰ ਬੱਸ ਦੇ ਵਿੱਚ ਉਹਨਾਂ ਨੂੰ ਲੈਣ ਗਏ ਨੇ। ਕਿੱਦਾਂ ਦੇਖਦੇ ਹੋ ਜੀ ਇਸ ਪੂਰੇ ਮਾਮਲੇ ਨੂੰ, ਜਿੱਦਾਂ ਪਹਿਲਾਂ ਘਟਨਾ ਵਾਪਰੀ ਤੇ ਅੱਜ ਬਿਨਾਂ ਸ਼ਰਤ ਰਿਹਾਈ ਹੋ ਰਹੀ ਹੈ ਮਜ਼ਦੂਰਾਂ ਦੀ?
ਇਹ ਲੋਕਾਂ ਦੇ ਏਕੇ ਦੀ ਜਿੱਤ ਆ ਜੀ। ਜਿਵੇਂ ਕਿ ਪਹਿਲਾਂ ਆਪਾਂ ਦੇਖਿਆ ਵੀ ਉੱਥੇ ਪਹਿਲਾਂ ਹੋਰ ਹੀ ਤਰ੍ਹਾਂ ਦਾ ਮਾਹੌਲ ਬਣਾਇਆ ਗਿਆ ਵੀ ਮਜ਼ਦੂਰਾਂ ਨੇ ਮਾਰਤੇ ਜਾਂ ਮਜ਼ਦੂਰਾਂ ਨੇ ਕੁੱਟਤੇ, ਪਰ ਜਦੋਂ ਸੱਚ ਸਾਹਮਣੇ ਆਇਆ ਵੀ ਮਜ਼ਦੂਰਾਂ ਤੇ ਅਤਿਆਚਾਰ, ਸੱਚੀ ਮਜ਼ਦੂਰਾਂ ਤੇ ਅਤਿਆਚਾਰ ਹੋਇਆ, ਜਦੋਂ ਮਜ਼ਦੂਰਾਂ ਨੇ ਆਪਦੇ ਬਚਾਅ ਦੇ ਵਿੱਚ ਉਹ ਪਥਰਾਅ ਕੀਤਾਗਾ ਔਰ ਲੋਕਾਂ ਨੇ ਜਦੋਂ ਇਕੱਠੇ ਹੋ ਕੇ ਸੰਘਰਸ਼ੀਲ ਜਥੇਬੰਦੀਆਂ ਨੇ ਸੰਘਰਸ਼ ਕੀਤਾ, ਤਾਂ ਜਿਹੜਾ ਫਰੀਦਕੋਟ ਦਾ ਪ੍ਰਸ਼ਾਸਨ ਸੀਗਾ ਜਿਹੜਾ ਉਲਟਾ ਮਜ਼ਦੂਰਾਂ ਤੇ ਕਾਰਵਾਈ ਕਰ ਰਿਹਾ ਸੀਗਾ, ਅੱਜ ਉਹ ਉਹੀ ਪ੍ਰਸ਼ਾਸਨ ਜਿਹੜਾ ਹੈਗਾ ਮਜ਼ਦੂਰਾਂ ਨੂੰ ਬਿਨਾਂ ਸ਼ਰਤ ਰਿਹਾ ਕਰ ਰਿਹਾ ਹੈਗਾ। ਔਰ ਇਹ ਲੋਕਾਂ ਦੇ ਏਕੇ ਦੀ ਜਿੱਤ ਹੈਗੀ ਆ। ਔਰ ਲਗਾਤਾਰ ਅਸੀਂ ਇਹੀ ਗੱਲ ਕਹਿੰਦੇ ਆ ਵੀ ਲੋਕਾਂ ਨੂੰ ਆਪਦੇ ਏਕੇ ਤੇ ਜਿਹੜਾ ਹੈਗਾ ਭਰੋਸਾ ਰੱਖਣਾ ਚਾਹੀਦਾ ਔਰ ਜਥੇਬੰਦੀਆਂ ਬਣਾਉਣੀਆਂ ਚਾਹੀਦੀਆਂ ਨੇ, ਤਾਂ ਜੋ ਜਿਹੜਾ ਹੈਗਾ ਇਹ ਰੰਗ ਬਰੰਗੀਆਂ ਪਾਰਟੀਆਂ ਨੇ ਸਾਡੇ ਪਿੰਡਾਂ ਵਿੱਚ ਆਉਂਦੀਆਂ ਨੇ ਵੋਟਾਂ ਲੈਣ ਵਾਸਤੇ, ਔਰ ਉਹਨਾਂ ਤੇ ਜਿਹੜਾ ਟੇਕ ਰੱਖਣ ਦੀ ਬਜਾਏ ਆਪਦੇ ਸੰਘਰਸ਼ਾਂ ਤੇ ਟੇਕ ਰੱਖਣ, ਔਰ ਉਹਨਾਂ ਦਾ ਜਿਹੜਾ ਭਲਾ ਗਾ ਉਹ ਜਥੇਬੰਦੀਆਂ ਨੇ ਹੀ ਕਰਨਾਗਾ। ਔਰ ਉਹ ਜੋ ਸੁਪਨੇ ਸਾਡੇ ਬਾਬੇ ਨਾਨਕ ਹੋਰਾਂ ਨੇ ਦੇਖਿਆ ਉਹ ਜਥੇਬੰਦੀਆਂ ਨੇ ਹੀ ਤੁਹਾਡੇ ਸਵੀਕਾਰ ਕਰਨੇ ਆ, ਨਾ ਕਿ ਇਹਨਾਂ ਪਾਰਟੀਆਂ ਨੇ ਜਿਹੜੇ ਹਰੇ ਪੈਨ ਦਾ ਜਿਹੜਾ ਗਰੀਬਾਂ ਦੇ ਵਿਹੜਿਆਂ 'ਚ ਚਲਾਉਂਦੇ ਸੀ, ਅੱਜ ਉਹੀ ਹਰਾ ਪੈਨ ਜਿਹੜਾ ਗਰੀਬਾਂ ਦੀ ਮੌਤ ਬਣ ਕੇ ਜਿਹੜਾ ਹੈਗਾ ਉਹਨਾਂ ਦੇ ਗਲਮੇ ਨੂੰ ਆ ਰਿਹਾ ਹੈਗਾ।
ਤੁਸੀਂ ਦੇਖ ਸਕਦੇ ਹੋ ਜੀ, ਕੁਝ ਮਿੰਟਾਂ ਦੇ ਵਿੱਚ ਹੀ ਜੇਲ੍ਹ ਤੋਂ ਬਾਹਰ ਉਹਨਾਂ ਮਜ਼ਦੂਰਾਂ ਨੂੰ ਲੈ ਕੇ ਆਇਆ ਜਾ ਰਿਹਾ।
ਔਰ ਆਪਾਂ ਗੱਲ ਕਰਦੇ ਹਾਂ ਬਾਈ ਜੀ, ਅੱਜ ਹਾਰ ਲੈ ਕੇ ਖੜੇ ਹੋ ਮਜ਼ਦੂਰਾਂ ਦੇ ਇੰਤਜ਼ਾਰ ਦੇ ਵਿੱਚੋਂ, ਮਜ਼ਦੂਰ ਸਾਥੀਆਂ ਦੇ, ਕਿੱਦਾਂ ਲੱਗ ਰਿਹਾ?
ਹਾਂਜੀ, ਜਿਹੜੀ ਚੰਦ ਭਾਨ ਚ ਘਟਨਾ ਵਾਪਰੀ ਹੈ ਜੀ, ਬਹੁਤ ਮੰਦਭਾਗੀ ਘਟਨਾ ਵਾਪਰੀ ਆ। ਵੀ ਰੋਸ ਕਰ ਰਹੇ ਸੀ, ਆਪਦਾ ਨਾਲੀ ਦਾ ਮਸਲਾ ਸੀ ਜਿਹੜਾ ਜੀ, ਉਸ ਨੂੰ ਲੈ ਕੇ ਜਿਹੜੇ ਉੱਥੇ ਦੇ ਧਨਾੜ ਲੋਕ ਸੀ ਜਿਹੜੇ, ਜਿਨ੍ਹਾਂ ਨੂੰ ਆਪਾਂ ਵੱਡੇ ਸ਼ਮਾਏਦਾਰ ਕਹਿ ਦਿੰਨੇ ਆ, ਉਹਨਾਂ ਨੇ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਲਾਠੀ ਚਾਰਜ ਕਰਾਇਆ। ਇਹ ਬਹੁਤ ਮੰਦ ਮੰਦਭਾਗੀ ਘਟਨਾ ਸਰ, ਮੰਦਭਾਗੀ ਘਟਨਾ, ਜਿਹੜਾ ਅਸੀਂ ਅੱਜ ਬਿਨਾਂ ਸ਼ਰਤ ਮੰਨੇ ਹੋਏ ਤੇ ਅਸੀਂ ਵੀ ਸਾਥੀਆਂ ਨੂੰ ਰਿਹਾ ਕਰਾ ਰਹੇ ਆ ਜਿਨ੍ਹਾਂ ਤੇ ਅਤਿਆਚਾਰ ਕੀਤਾ, ਇੰਨਾ ਪੁਲਿਸ ਨੇ ਲਾਠੀ ਚਾਰਜ ਕੀਤਾ ਜੀ, ਉਹਨਾਂ ਨੂੰ ਬਿਨਾਂ ਸ਼ਰਤ ਤੋਂ ਰਿਹਾ ਕਰ ਰਹੇ ਆ, ਬਿਨਾਂ ਪਰਚਾ ਰੱਦ ਕਰਾ ਕੇ ਜੀ। ਤੇ ਅਸੀਂ ਜਥੇਬੰਦੀਆਂ ਸਾਰੀਆਂ ਦਾ, ਜਿੰਨੀਆਂ ਵੀ ਭਰਾਤੀ ਜਥੇਬੰਦੀਆਂ, ਉਹਨਾਂ ਦਾ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਜੀ।
ਜੀ ਬਾਈ ਜੀ, ਤੁਹਾਡਾ ਚੰਦਭਾਨ ਪਿੰਡ ਹੈ? ਅੱਛਾ, ਚੰਦਭਾਨ ਪਿੰਡ ਹੈ ਤੁਹਾਡਾ?
ਹਾਂਜੀ।
ਅੱਛਾ, ਤੁਹਾਡੇ ਪਿੰਡ ਦੇ ਵਿੱਚ ਜੋ ਘਟਨਾ ਪੰਜ ਤਰੀਕ ਨੂੰ ਵਾਪਰੀ ਸੀ, ਮਜ਼ਦੂਰ ਜੇਲ੍ਹ ਦੇ ਵਿੱਚ ਸੀਗੇ ਤੁਹਾਡੇ ਪਿੰਡ ਦੇ ਤੁਹਾਡੇ ਸਾਥੀ, ਉਹਨਾਂ ਨੂੰ ਅੱਜ ਲੈਣ ਆਏ ਹੋ, ਕਿਵੇਂ ਲੱਗ ਰਿਹਾ?
ਲੈਣ ਲੈਣ
ਕਿਵੇਂ ਲੱਗ ਰਿਹਾ ਜੀ? ਵਧੀਆ ਲੱਗ ਰਿਹਾ?
ਵਧੀਆ ਲੱਗ ਰਿਹਾ ਜੀ।
ਅੱਛਾ, ਤੁਹਾਡਾ ਕੌਣ ਹੈ ਅੰਦਰ?
ਮੇਰਾ ਬੇਟਾ ਜੀ।
ਤੁਹਾਡਾ ਬੇਟਾ ਹੈ। ਕਿੰਨੀ ਕੁ ਉਮਰ ਤੁਹਾਡੇ ਬੇਟੇ ਦੀ?
ਚੌਵੀ ਸਾਲ ਹੈ ਜੀ।
ਚੌਵੀ ਸਾਲ ਹੈ। ਬਾਈ ਜੀ ਤੁਹਾਡਾ ਵੀ, ਤੁਸੀਂ ਚੰਦਭਾਨ ਪਿੰਡ ਤੋਂ?
ਹਾਂਜੀ ਹਾਂਜੀ।
ਅੱਛਾ, ਤਾਂ ਤੁਹਾਡਾ ਕੌਣ ਸੀਗਾ ਜੇਲ੍ਹ 'ਚ?
ਮੇਰੇ ਤਾਂ ਸਾਰੇ ਮੇਰੇ ਹੀ ਹੈ ਜੀ।
ਅੱਛਾ, ਸਾਰਾ ਪਿੰਡ ਤੁਹਾਡਾ ਹੀ ਹੈ?
ਹਾਂਜੀ ਹਾਂਜੀ।
ਅੱਛਾ, ਔਰ ਕਿੱਦਾਂ ਲੱਗ ਰਿਹਾ ਕਿ ਅੱਜ ਬਿਨਾਂ ਸ਼ਰਤ ਸਾਰੇ ਜਿਹੜੇ ਮਜ਼ਦੂਰ ਸਾਥੀ ਆ ਉਹ ਰਿਹਾ ਹੋ ਕੇ ਆ ਰਹੇ ਆ?
ਬਹੁਤ ਵਧੀਆ ਜੀ।
ਅੱਛਾ, ਹੂੰ ਇਹ ਭਗਵੰਤ ਮਾਨ ਸਰਕਾਰ ਦੀ, ਤੁਸੀਂ ਇਹ ਮੰਨਦੇ ਹੋ ਕਿ ਭਗਵੰਤ ਮਾਨ ਸਰਕਾਰ ਦੀ ਦਇਆ ਕਿ ਜਥੇਬੰਦੀਆਂ ਦੇ ਸੰਘਰਸ਼ ਕਰਕੇ ਹੈ?
ਮਨ ਨੂੰ ਸ਼ਾਂਤੀ ਆ ਗਈ। ਨਹੀਂ ਜੀ, ਭਗਵੰਤ ਮਾਨ ਤਾਂ ਸਾਨੂੰ ਕਟਾਇਆ, ਜਥੇਬੰਦੀਆਂ ਦੀ ਆ।
ਅੱਛਾ।
ਮਿਹਰਬਾਨੀ। ਹਾਂਜੀ।
ਅੱਛਾ, ਠੀਕ ਹੈ।
ਹਾਂਜੀ,
ਆਪਾਂ ਇੱਧਰ ਗੱਲ ਕਰਦੇ ਆ। ਬਾਈ ਜੀ, ਤੁਸੀਂ ਚੰਦਭਾਨ ਪਿੰਡ ਤੋਂ ਆ?
ਹਾਂਜੀ, ਇਹੀ ਚੰਦਭਾਨ।
ਅੱਛਾ, ਤੁਹਾਡਾ ਵੀ ਕੋਈ ਅੰਦਰ ਹੈ?
ਨਹੀਂ ਜੀ, ਸਾਡੇ ਭਰਪੇ ਦੇ ਆ ਜੀ।
ਅੱਛਾ। ਅੱਛਾ ਅੱਛਾ।
ਹਾਂਜੀ।
ਤੇ ਕਿੱਦਾਂ ਦੇਖਦੇ ਹੋ ਪਹਿਲੇ ਦਿਨ ਜਿਸ ਤਰ੍ਹਾਂ ਸਭ ਕੁਝ ਹੋਇਆ ਤੇ ਅੱਜ ਬਿਨਾਂ ਸ਼ਰਤ ਸਾਰੇ ਮਜ਼ਦੂਰ ਜਿਹੜੇ ਨੇ ਉਹ ਬਾਹਰ ਆ ਰਹੇ?
ਹਾਂਜੀ, ਅਸੀਂ ਬਹੁਤ ਵਧੀਆ ਲੱਗਦਾ ਜੀ। ਇਹ ਸਾਡਾ ਜਥੇਬੰਦੀਆਂ ਨੇ ਸਾਥ ਦਿੱਤਾ ਹੈ। ਇਹ ਜਥੇਬੰਦੀਆਂ ਦੇ ਕਾਰਨ ਅਸੀਂ ਸਾਡੇ ਬੱਚੇ ਬਾਹਰ ਆ ਰਹੇ ਆ ਜੀ।
ਠੀਕ ਹੈ।
ਹਾਂਜੀ।
ਨਹੀਂ, ਇੰਜ ਕੀ ਇੰਜ ਲੱਗਦਾ ਕਿ ਭਗਵੰਤ ਮਾਨ ਸਰਕਾਰ ਨੇ ਵੀ ਇਹਦੇ 'ਚ ਕੋਈ ਵੱਡਾ ਰੋਲ ਅਦਾ ਕੀਤਾ?
ਉਹਨਾਂ ਦੇ ਜਿਹੜਾ ਜ਼ੁਲਮ ਦਾ ਹੀ ਰੋਲ ਅਦਾ ਕੀਤਾ, ਹੋਰ ਕੋਈ ਸਾਡੀ ਭਲਾਈ ਵਾਸਤੇ ਕੋਈ ਰੋਲ ਅਦਾ ਨਹੀਂ ਕੀਤਾ।
ਅੱਛਾ।
ਹਾਂ, ਉਹਨਾਂ ਨੇ ਸਾਡੇ ਤੇ ਜ਼ੁਲਮ ਢਾਇਆ, ਇਹ ਰੋਲ ਉਹਨਾਂ ਦਾ ਬਹੁਤ ਵੱਡਾ ਹੈ। ਇਹ ਅਹਿਸਾਨ ਅਸੀਂ ਦੇ ਨਹੀਂ ਸਕਦੇ ਉਹਨਾਂ ਦਾ ਵੀ ਜਿਹੜਾ ਸਾਡੇ ਤੇ ਜ਼ੁਲਮ ਢਾਉਂਦੇ, ਅਸੀਂ ਵੋਟਾਂ ਬਣਾ ਕੇ ਉਹਨੂੰ ਬਣਾਇਆ ਤੇ ਉਹਨੇ ਸਾਡੇ ਤੇ ਐਡਾ ਜ਼ੁਲਮ ਕਮਾਇਆ।
ਹੂੰ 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 ਦੇਖੋ ਜੀ, ਇਹ ਹੱਥਾਂ 'ਚ ਹਾਰ ਫੜ ਕੇ ਫਰੀਦਕੋਟ ਜੇਲ੍ਹ ਦੇ ਸਾਹਮਣੇ ਖੜੇ ਨੇ ਚੰਦਭਾਨ ਪਿੰਡ ਦੇ ਇਹ ਸਾਰੇ ਭਰਾ ਨੇ। ਕੁਝ ਮਿੰਟਾਂ ਦੇ ਵਿੱਚ ਹੀ ਅੰਦਰੋਂ ਰਿਹਾ ਹੋ ਕੇ ਸਾਰੇ ਮਜ਼ਦੂਰ ਜਿਹੜੇ ਉਹ ਬਾਹਰ ਆ ਰਹੇ ਨੇ। ਸਭ ਤੋਂ ਵੱਡੀ ਗੱਲ, ਬਿਨਾਂ ਸ਼ਰਤ ਰਿਹਾਈ ਹੈ, ਕੋਈ ਜ਼ਮਾਨਤ ਨਹੀਂ ਹੈ, ਔਰ ਕੋਈ ਕੇਸ ਹੁਣ ਨਹੀਂ ਰਹਿ ਜਾਊਗਾ, ਸਾਰੇ ਤੇ ਕੇਸ ਜਿਹੜੇ ਪਾਏ ਸੀ ਉਹ ਖਤਮ ਕੀਤੇ ਜਾਣਗੇ। ਔਰ ਦੂਜੇ ਪਾਸੇ ਜਿਹੜੀ ਦੂਜੀ ਧਿਰ ਹੈ, ਸ਼ੈਲਰ ਮਾਲਕ ਵਾਲੀ ਧਿਰ ਹੈ, ਉਹਦੇ ਉੱਪਰ ਜਿਹੜੇ ਪਰਚੇ ਆ ਉਹ ਕਰ ਦਿੱਤੇ ਗਏ ਨੇ। ਤਿੰਨ ਸੌ ਸੱਤ ਧਾਰਾ ਲੱਗੀ ਹੈ, ਆਰਮ ਐਕਟ ਦੀਆਂ ਦੋ ਧਾਰਾਵਾਂ ਲੱਗੀਆਂ ਨੇ, ਐਸਸੀ ਐਸਟੀ ਐਕਟ ਲੱਗਾ। ਔਰ ਇਸ ਵਕਤ ਕੁਝ ਮਿੰਟਾਂ ਦੇ ਵਿੱਚ ਜਦੋਂ ਬਾਹਰ ਆਉਣਗੇ ਮਜ਼ਦੂਰ ਜਿਹੜੇ ਜੇਲ੍ਹ 'ਚ ਕੀਤੇ ਗਏ ਸੀ, ਤਾਂ ਦੁਬਾਰਾ ਫਿਰ ਆਪਾਂ ਤੁਹਾਨੂੰ ਇਹ ਇਸ ਜੇਲ੍ਹ ਦੇ ਸਾਹਮਣੇ ਤੋਂ ਲਾਈਵ ਦਿਖਾਵਾਂਗੇ। ਫਰੀਦਕੋਟ ਜੇਲ੍ਹ ਦੇ ਸਾਹਮਣੇ ਤੋਂ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ।